ਸਤਿਨਾਮ Waheguru.
Waheguru ਸਤਿਨਾਮ Waheguru.
ਸਤਿਨਾਮ Waheguru, ਸਤਿਨਾਮ
Waheguru ਸਤਿਨਾਮ Waheguru.
ਸਤ।
ਹੜ੍ਹਾਂ ਦੇ ਪਾਣੀ ਨੇ ਲਗਾਤਾਰ ਪੰਜਾਬ ਦੇ ਵਿੱਚ ਤਬਾਹੀ ਮਚਾਈ ਹੋਈ ਹੈ। ਇੱਥੋਂ ਤੱਕ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਹੈ, ਕਿਉਂਕਿ ਘਰਾਂ ਤੱਕ ਪਾਣੀ ਪਹੁੰਚ ਰਿਹਾ ਹੈ। ਪੰਜਾਬ ਦੇ ਦਰਿਆਵਾਂ ਦਾ ਪਾਣੀ ਪੂਰੇ ਤਰੀਕੇ ਦੇ ਨਾਲ ਉਫਾਨ ਤੇ ਹੈ। ਨਦੀਆਂ ਨਾਲਿਆਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਜਿੱਥੇ ਲੋਕ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ, ਤਾਂ ਉੱਥੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਫਾਜ਼ਿਲਕਾ ਤੋਂ, ਜਿੱਥੇ ਕਾਫੀ ਹੜ੍ਹ ਦੇ ਨਾਲ ਪ੍ਰਭਾਵਿਤ ਇਲਾਕੇ ਨੇ। ਤਾਂ ਅਜਿਹੇ ਵਿਚਕਾਰ ਸ੍ਰੀ Guru Granth Sahib ਜੀ ਦੇ ਪਾਵਨ ਸਰੂਪ ਵੀ ਸੁਰੱਖਿਅਤ ਥਾਵਾਂ ਤੇ ਲਿਜਾਏ ਜਾ ਰਹੇ ਨੇ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਟਰੈਕਟਰ ਟਰਾਲੀ ਦੇ ਉੱਤੇ ਜਿਹੜੇ ਆ ਪਾਵਨ ਸਰੂਪ ਅ, ਜਿਹੜੇ ਸੁਰੱਖਿਅਤ ਥਾਵਾਂ ਤੇ ਲਿਜਾਏ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਅ, ਜਿਹੜਾ ਸਿੰਘ ਸਭਾ ਗੁਰੂ ਘਰ ਦੇ ਵਿੱਚ ਇਹਨਾਂ ਪਵਿੱਤਰ ਪਾਵਨ ਸਰੂਪ ਨੂੰ ਰੱਖਿਆ ਜਾਵੇਗਾ। ਮੌਕੇ ਤੇ ਜਾਣਕਾਰੀ ਵੀ ਸੇਵਾਦਾਰਾਂ ਦੇ ਵੱਲੋਂ ਦਿੱਤੀ ਗਈ ਕਿ ਹੁਣ ਤੱਕ ਉਹਨਾਂ ਦੇ ਵੱਲੋਂ ਪੰਦਰਾਂ ਤੋਂ ਵੀਹ ਪਾਵਨ ਸਰੂਪ ਜਿਹੜੇ ਇਕੱਤਰ ਕਰਕੇ ਸੁਰੱਖਿਅਤ ਥਾਵਾਂ ਤੇ ਲਿਜਾਏ ਗਏ ਨੇ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਹਾਂ।
ਨਾ ਤੁਹਾਡਾ ਪਾਲਕੀ ਚੱਲੀ ਏ, ਕਿਹੜੇ ਪਿੰਡ ਤੋਂ ਲੈ ਕੇ ਆਏ ਗੁਰੂ ਸਾਹਿਬ ਜੀ?
ਕੁਲਦੀਪ ਸਿੰਘ ਜੀ। ਇਹ ਮਹਾਰਾਜ ਮਾਤਮ ਨਗਰ ਪਿੰਡ ਤੋਂ ਲੈ ਕੇ ਆ ਰਹੇ ਹਾਂ ਤੇ ਮਹਾਰਾਜ ਦੇ ਸਰੂਪ ਹੈਗੇ ਜੀ, ਤੇ ਉਹ ਪਾਣੀ ਮਤਲਬ ਜ਼ਿਆਦਾ ਵੱਧ ਰਿਹਾ ਹੈ।
ਹੂੰ
ਇਹਦੇ ਮਤਲਬ ਵੇਖ ਕੇ ਤਾਂ ਵੀ ਸਿੰਘ ਸਭਾ ਗੁਰਦੁਆਰਾ ਆ ਪਾਠੀ ਸਾਹਿਬ ਲੈਣ ਆਏ ਖੜੇ ਆ।
ਹੂੰ ਕਿਹੜੇ ਪਿੰਡ ਦੇ ਹੈਗਾ ਇਹ?
ਇਹ ਪਿੰਡ ਮਾਤਮ ਨਗਰ ਦੇ ਜੀ।
ਇਹ ਮਾਤੋ ਨਗਰ ਪਿੰਡ ਤੋਂ ਆ ਰਹੇ ਹੋ?
ਹਾਂਜੀ ਹਾਂਜੀ।
ਇਹ ਹੁਣ ਦਰਬਾਰ ਸਾਹਿਬ ਕਿੱਥੇ ਲੈ ਕੇ ਜਾਓਗੇ?
ਇਹ ਫਾਜ਼ਿਲਕਾ ਜਾਣਗੇ ਜੀ।
ਇਹ ਫਾਜ਼ਿਲਕਾ ਜਾਣਗੇ।
ਹਾਂਜੀ ਹਾਂਜੀ।
ਕਿਹੜੇ ਗੁਰਦੁਆਰਾ ਸਾਹਿਬ ਜਾਣਗੇ?
ਇਹ ਸਿੰਘ ਸਭਾ ਗੁਰਦੁਆਰਾ ਸਾਹਿਬ ਜਾਣਗੇ ਜੀ।
ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਇਹ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ ਅਨੁਸਾਰ ਵੱਖ-ਵੱਖ ਪੰਜਾਬ ਦੇ ਇਲਾਕਿਆਂ ਦੇ ਵਿੱਚ ਜਿਵੇਂ ਹੜ੍ਹਾਂ ਦੀ ਆਫਤ ਬਣੀ ਹੋਈ ਹੈ, ਉਸ ਆਫਤ ਨੂੰ ਮੁੱਖ ਰੱਖਦੇ ਹਾਂ ਧੰਨ ਧੰਨ ਸ੍ਰੀ Guru Granth Sahib ਪਾਤਸ਼ਾਹ ਮਹਾਰਾਜ ਦੇ ਪਾਵਨ ਸਰੂਪਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣ ਦੇ ਲਈ ਜਿਹੜੀ ਹੈ ਦਾਸਾਂ ਦੀ ਦਾਸ ਦੀ ਪਿੱਛੇ ਟੀਮ ਹੈ, ਸਾਰਿਆਂ ਦੀ ਸੇਵਾ ਲੱਗੀ ਹੋਈ ਹੈ।
ਜੀ
ਇਸ ਟਾਈਮ ਇਸ ਸਮੇਂ ਤੱਕ ਅਸੀਂ ਇਸ ਤੋਂ ਪਹਿਲਾਂ ਵੱਖ-ਵੱਖ ਨਗਰਾਂ ਦੇ ਵਿੱਚ ਸਰੂਪ ਇਕੱਤਰ ਕਰਕੇ ਸੁਰੱਖਿਅਤ ਥਾਵਾਂ ਦੇ ਉੱਪਰ ਜਿਹੜੇ ਪਹੁੰਚਾਏ ਜਾ ਰਹੇ ਨੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਫਾਜ਼ਿਲਕਾ ਵਿਖੇ।
ਜੀ
ਇਸ ਤਰ੍ਹਾਂ ਦਾਸ ਭਾਈ ਪੈਰ ਸਿੰਘ ਪ੍ਰਚਾਰਕ ਜਲਾਲਾਬਾਦੀ ਹਲਕੇ ਬਤੌਰ ਪ੍ਰਚਾਰਕ ਦੀ ਸੇਵਾ ਨਿਭਾ ਰਿਹਾ ਹੈ। ਸਾਨੂੰ ਇਹ ਆਦੇਸ਼ ਹੋਏ ਨੇ ਕਿ ਜਿੱਥੇ ਹੜ੍ਹ ਦੇ ਕਾਰਨ ਬਣੇ ਹੋਏ ਨੇ ਜਾਂ ਖਤਰਾ ਮੰਡਰਾ ਰਿਹਾ, ਉੱਥੋਂ ਪਾਵਨ ਪਵਿੱਤਰ ਸਰੂਪਾਂ ਨੂੰ ਜਿਹੜਾ ਹੈ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਉਣਾ ਕੀਤਾ ਜਾਵੇ।
ਕਿੰਨੇ ਸਰੂਪ ਹੁਣ ਤੱਕ ਤੁਸੀਂ ਲੈ ਗਏ ਹੋ ਫਾਜ਼ਿਲਕਾ?
ਤਕਰੀਬਨ ਤੇ ਤਕਰੀਬਨ ਪੰਦਰਾਂ ਤੋਂ ਵੀਹ ਸਰੂਪ ਵੱਖ-ਵੱਖ ਨਗਰਾਂ ਦੇ ਵਿੱਚੋਂ ਅਸੀਂ ਜਿਹੜੇ ਨੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਫਾਜ਼ਿਲਕਾ ਸੁਰੱਖਿਅਤ ਸਥਾਨਾਂ ਦੇ ਉੱਪਰ ਪਹੁੰਚਾਉਣਾ ਕੀਤੇ ਗਏ ਹਨ। ਸਾਡੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਸਮੂਹ ਟੀਮ ਹੈ, ਸਮੂਹ ਸੰਗਤਾਂ ਨੇ ਜਾਂ ਹੋਰ ਇੱਥੋਂ ਦੀਆਂ ਇਲਾਕੇ ਦੀਆਂ ਸਿੱਖ ਜਥੇਬੰਦੀਆਂ, All India Sikh Student Federation, Grewal Sahib, ਹੋਰ ਸਿੱਖ ਜਥੇਬੰਦੀਆਂ ਜਿਹੜੀਆਂ ਨੇ, ਉਹ ਸਾਰੇ ਸਹਿਯੋਗ ਕਰਕੇ ਜਿਹੜੇ ਨੇ।
ਪਾਣੀ ਦਾ ਕੀ ਹਾਲ ਹੈ ਪਾਣੀ ਦਾ?
ਪਾਣੀ ਦਾ ਵੇਖਿਆ ਜਾਵੇ, ਤੁਸੀਂ ਵੀ ਕੈਮਰਾ ਮਾਰੋ,
ਅੰਦਰ ਪਿੰਡ ਜਿੱਥੋਂ ਲੈ ਕੇ ਆਏ ਉੱਥੇ ਪਾਣੀ ਕਿਵੇਂ ਹੈਗਾ?
ਜਿੱਥੋਂ ਅਸੀਂ ਪਾਵਨ ਸਰੂਪ ਲੈ ਕੇ ਆਏ ਹਾਂ, ਆਲੇ ਦੁਆਲੇ ਜਿਹੜੇ ਨਗਰ ਦਾ ਪਾਣੀ ਹੈ, ਨਗਰ ਜਿਹੜਾ ਪਾਣੀ ਦੇ ਵਿੱਚ ਘਿਰ ਚੁੱਕਿਆ ਹੈ। ਤੇਜਾ ਰੇਹਲਾ ਦੇ ਵਿੱਚ ਮੈਂ ਗਿਆ, ਉੱਥੇ ਵੀ ਜਿਹੜਾ ਤਕਰੀਬਨ ਸਾਰਾ ਪਿੰਡ ਜਿਹੜਾ ਹੈ ਪਾਣੀ ਦੇ ਵਿੱਚ ਜਿਹੜਾ ਘਿਰ ਚੁੱਕਿਆ ਹੈ, ਪਰ ਪਾਣੀ ਦਾ ਜਿਹੜਾ ਪੜਾਅ ਜਿਹੜਾ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ।
ਅਸੀਂ ਅੱਜ ਗਏ ਸੀ ਜੀ, ਜਿਵੇਂ ਕਾਵਾਂ ਵਾਲੀ ਪੱਤਨ ਜਿਹੜਾ ਉੱਥੇ ਆਪਾਂ ਪਾਲਕੀ ਜੋ ਸ਼੍ਰੀ ਮੁਕਤਸਰ ਸਾਹਿਬ ਤੋਂ ਆਈ ਸੀ, ਮੇਜਰ ਸਾਹਿਬ ਭਾਈ ਬਲਦੇਵ ਸਿੰਘ ਜੀ ਨੇ ਭੇਜੀ ਸੀ। ਤੇ ਅੱਗਾਂ ਜਿਹੜੇ ਪਿੰਡ ਹੈਗੇ ਨੇ, ਜਿਵੇਂ ਉਹਨਾਂ 'ਚ ਜ਼ਿਆਦਾਤਰ ਪਾਣੀ ਦੇ ਲਗਭਗ ਪਿੰਡਾਂ 'ਚ ਪਹੁੰਚਣ ਵਾਲਾ ਹੀ ਹੈ, ਲਗਭਗ ਥੋੜ੍ਹਾ ਥੋੜ੍ਹਾ ਫੁੱਟ ਫੁੱਟ ਦਾ ਹੀ ਫਰਕ ਰਹਿ ਗਿਆ ਤੇ ਸੜਕਾਂ ਦੇ ਉੱਤੋਂ ਦੀ ਪਾਣੀ ਚੱਲੀ ਜਾਂਦਾ। ਤੇ ਮਹਾਰਾਜ ਦੇ ਸਰੂਪ ਜਿਹੜੇ ਜਿੰਨੇ ਵੀ ਪਿੰਡਾਂ 'ਚ ਸੀਗੇ, ਤੇ ਕੁਛ ਗ੍ਰੰਥੀ ਸਿੰਘਾਂ ਨੇ ਆਪ ਫੋਨ ਕੀਤੇ ਸੀ, ਕੁਛ ਅਸੀਂ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ ਤੇ ਮਹਾਰਾਜ ਦੇ ਸਰੂਪ ਪਿੱਛੋਂ ਟਰਾਲੀਆਂ ਤੇ ਲਿਆ ਕੇ ਤੇ ਕਾਵਾਂ ਵਾਲੀ ਪੱਤਨ ਤੇ ਜੋ ਪਾਲਕੀ ਖੜੀ ਸੀ ਉਹਦੇ ਵਿੱਚ ਰੱਖ ਕੇ ਤੇ ਆਪਣੇ ਗੁਰਦੁਆਰਾ ਸਿੰਘ ਸਭਾ ਫਾਜ਼ਿਲਕਾ ਵਿਖੇ ਆਪਾਂ ਪਹੁੰਚਾਏ ਗਏ। ਇਹ ਲਗਭਗ ਦਸ ਬਾਰਾਂ ਪਿੰਡ ਅੱਜ ਕਵਰ ਹੋ ਗਏ ਆ ਜੀ। ਹਾਂਜੀ, ਕੁਛ ਅੱਜ ਪਿੰਡ ਰਹਿੰਦੇ ਆ ਜੀ ਤੇ ਕੁਛ ਜਿਵੇਂ ਮੰਨ ਲਓ ਅੱਜ ਜਿਨ੍ਹਾਂ ਨੇ ਨਹੀਂ ਦਿੱਤੇ ਉਹ ਕੱਲ੍ਹ ਦਾ ਕਹਿ ਰਹੇ ਵੀ ਕੱਲ੍ਹ ਨੂੰ ਆ ਕੇ ਲੈ ਜਾ ਜੀ। ਪਾਣੀ ਮੰਨ ਲਓ ਜਿਵੇਂ ਸੁਬਾਹ ਅਸੀਂ ਦਸ ਕੁ ਵਜੇ ਗਏ ਸੀਗੇ ਤੇ ਜਿੱਥੋਂ ਜਿੱਥੋਂ ਅਸੀਂ ਲੰਘੇ ਆ ਵੀ ਸੜਕ ਤੋਂ ਥੋੜ੍ਹਾ ਥੋੜ੍ਹਾ ਕ੍ਰੋਸ ਹੋ ਰਿਹਾ ਸੀ, ਤੇ ਹੁਣ ਜਦੋਂ ਵਾਪਸ ਆਏ ਆ ਤੇ ਪਾਣੀ ਕਾਫੀ ਮਾਤਰਾ 'ਚ ਵੱਧ ਗਿਆ ਪਹਿਲਾਂ ਨਾਲੋਂ। ਹਜੇ ਪਿੰਡਾਂ ਦੇ ਵਿੱਚ ਪੂਰਾ ਤਾਂ ਨਹੀਂ, ਗੁਰੂ ਘਰਾਂ ਦੇ ਵਿੱਚ ਤਾਂ ਨਹੀਂ ਹਜੇ ਪਾਣੀ ਇੰਨਾ ਹੋਇਆ, ਪਰ ਜਿਵੇਂ ਪਿੰਡਾਂ ਵਾਲੇ ਆਪ ਜਦੋਂ ਕਹਿ ਤਾ ਵੀ ਅਸੀਂ, ਕਿਉਂਕਿ ਜਦੋਂ ਵਿਪਤਾ ਬਣੀ ਫਿਰ ਉਹ ਤਾਂ ਆਪਦਾ ਆਪਦਾ ਸਾਰਿਆਂ ਨੂੰ ਧਿਆਨ ਹੋਣਾ, ਤੇ ਤਾਂ ਕਰਕੇ ਫਿਰ ਸਰੂਪ ਮਹਾਰਾਜ ਦੇ ਉਹਨਾਂ ਨੇ ਭੇਜ ਦਿੱਤੇ। ਦਸ ਬਾਰਾਂ ਪਿੰਡ ਹੈਗੇ ਨੇ ਮਤਲਬ ਜਿਨ੍ਹਾਂ ਚੋਂ ਲਿਆਂਦੇ ਆ ਅੱਜ। ਆਪਣਾ ਜਸਵੀਰ ਸਿੰਘ ਮਿੱਡਾ ਢਾਡੀ ਜਥੇ।